ਜਿਹਾ ਕੀਆ ਸੋ ਨਿਵਹੈ ਜੀ ਨਾਲੇ। ਜੇਹ ਕਰਮ ਕਰਾਏ ਕਰਤਾ ਦੂਜੀ ਕਾਰ ਨ ਭਾਲੇ। ਆਪ ਨਿਰਾਲਮ ਤੰਦੈ ਬਾਧੀ ਕਰ ਹੁਕਮ ਛਡਾਵਣ ਹਾਰੋ। ਅਜ ਕਲ ਕਰਦਿਆਂ ਕਾਲ ਵਿਆਪੈ ਦੂਜੈ ਪਾਏ ਵਿਕਾਰੋ। ਚਮ ਮਾਰਗ ਪੰਥ ਨ ਸੁਝਈ ਉਜੜ ਅੰਧ ਗੁਬਾਰੋ ਵਾ। ਨਾ ਜਲ ਲੇਫ ਤੁਲਾਈਆਂ ਨਾ ਭੋਜਨ ਪ੍ਰਕਾਰੋ ਵਾ। ਭੋਜਨ ਪਾਉ ਨਾ ਠੰਡਾ ਪਾਣੀ ਨਾ ਕਾਪੜ ਸਿੰਗਾਰੋ। ਗਲ ਸੰਗਲ ਸਿਰ ਮਾਰੇ ਊਭੋ ਨਾ ਦੀਸੈ ਘਰ ਬਾਰੋ। ਇਬ ਕੇ ਰਾਹੇ ਜੰਮਣ ਨਾਹੀ ਪਛਤਾਣੇ ਸਿਰ ਭਾਰੋ। ਬਿਨ ਸਾਚੇ ਕੋ ਬੇਲੀ ਨਾਹੀ ਸਾਚਾ ਇਹੋ ਵਿਚਾਰੋ। ਬਾਬਾ ਰੋਵੇ ਰਵੇ ਸੋ ਜਾਣੀਐ ਮਿਲ ਰੋਵੈ ਗੁਣ ਸਾਰੇਵਾ। ਰੋਵੈ ਮਾਇਆ ਮੁਠੜੀ ਧੰਦੜਾ ਰੋਵਣ ਹਾਰੇਵਾ। ਧੰਦਾ ਰੋਵੈ ਮੈਲ ਨ ਧੋਵੈ ਸੁਪਨੰਤਰ ਸੰਸਾਰੋ। ਜਿਉ ਬਾਜੀਗਰ ਭਰਮੈ ਭੂਲੈ ਝੂਠ ਮੁਠੀ ਅਹੰਕਾਰੋ। ਆਪੇ ਮਾਰਗ ਪਾਵਣ ਹਾਰਾ ਆਪੇ ਕਰਮ ਕਮਾਏ। ਨਾਮ ਰਤੇ ਗੁਰ ਪੂਰੈ ਰਾਖੇ ਨਾਨਕ ਸਹਿਜ ਸੁਭਾਏ। ਬੜਹੰਸ ਮਹੱਲਾ ਪਹਿਲਾ। ਬਾਬਾ ਆਇਆ ਹੈ ਉਠ ਚੱਲਣਾ ਇਹੋ ਜਗ ਝੂਠ ਪਸਾਰੋਵਾ। ਸੱਚਾ ਕਰ ਸਚੜੈ ਸੇਵੀਐ ਸੱਚ ਖਰਾ ਸਚਿਆਰੋਵਾ। ਕੂੜ ਲੱਭ ਜਾਂ ਥਾਏ ਨ ਪਾਸੀ ਅੱਗੇ ਲਹੈ ਨ ਠਾਉ। ਅੰਤਰ ਆਓ ਨ ਬੈਸੋ ਕਹੀਐ ਜਿਉ ਸੁਮੈ ਕਰ ਕਾਉ। ਜੰਮਣ ਮਰਨ ਵੱਡਾ ਵਿਛੋੜਾ ਬਿਨਸੈ ਜਗ ਸਬਾਏ। ਲਬ ਧੰਦੈ ਮਾਇਆ ਜਗਤ ਭੁਲਾਇਆ ਕਾਲ ਖੜਾ ਰੂਆਏ। ਬਾਬਾ ਆਵੋ ਭਾਈ ਹੋ ਗਲ ਮਿਲ ਹੈ ਮਿਲ ਮਿਲ ਦੇ ਆਸੀਸਾਂ ਹੇ। ਬਾਬਾ ਸਚੜਾ ਮੇਲ ਨ ਚੁੱਕਈ ਪ੍ਰੀਤਮ ਕੀਆਂ ਦੇ ਆਸੀਸਾਂ ਹੇ। ਆਸੀਸਾਂ ਦੇਵੋ ਭਗਤ ਕਰਿਓ ਮਿਲਿਆ ਕਾ ਕਿਆ ਮੇਲੋ। ਇਕ ਭੂਲੇ ਨਾਵ ਹੋ ਥੇਹੁ ਥਾਵ ਹੋ, ਗੁਰ ਸਬਦੀ ਸੱਚ ਖੇਲੋ। ਜਮ ਮਾਰਗ ਨਹੀਂ ਸੇ, ਸਾਜਣ ਸੈਣ ਮਿਲੋ ਸੰਜੋਗੀ, ਗੁਰ ਮਿਲ ਖੋਲੇ ਫਾਸੇ। ਬਾਬਾ ਨਾਂਗੜ ਆਇਆ ਜਗ ਮਹਿ, ਦੁਖ ਸੁਖ ਲੇਖ ਲਿਖਾਇਆ। ਲਿਖਿਅੜਾ ਸਾਹਾ ਨਾ ਟਲੈ, ਜਿਹੜਾ ਪੁਰਬ ਕਮਾਇਆ। ਬਹਿ ਸਾਚੈ ਲਿਖਿਆ ਅੰਮ੍ਰਿਤ ਵਿਖਿਆ, ਜਿਤ ਲਾਇਆ ਤਿਤ ਲਾਗਾ। ਕਾਮਣ ਆਰੀ ਕਾਮਣ ਪਾਏ, ਬਹੁ ਰੰਗੀ ਗਲ ਤਾਗਾ। ਹੋਛੀ ਮਤ ਪਿਆ ਮਨ ਹੋਸ਼ਾ, ਗੁੜਸਾ ਮੱਖੀ ਖਾਇਆ। ਨਾ ਮਰਜਾਦ ਆਇਆ ਕਲ ਭੀਤਰ, ਨਾਂਗੋ ਜਾਨੀੜਾ ਬੰਧ ਪਠਾਇਆ ਹੈ। ਲਿਖਿਅੜਾ ਲੇਖ ਨਾ ਮੇਟੀਐ, ਦਰ ਹਕਾਰੜਾ ਆਇਆ ਹੈ। ਹਕਾਰਾ ਆਇਆ ਜਾਂ ਤਿਸ ਪਾਇਆ। ਭਤੀਜੇ ਰੋਵੈ ਪ੍ਰੀਤਮ ਅਤ ਪਿਆਰੇ, ਪੈ ਰੋਵੈ ਗੁਣ ਸਾਰ ਸਮਾਲੇ। ਕੋ ਮਰੈ ਨ ਮੋਇਆ ਨਾਲੇ। ਨਾਨਕ ਜੁਗ ਜੁਗ ਜਾਨ ਸਿਜਾਣਾ, ਰੋਹੈ ਸੱਚ ਸਮਾਲੇ। ਪੈ ਰੋਵੈ ਗੁਣ ਸਾਰ ਸਮਾਲੇ, ਕੋ ਮਰੈ ਨਾ ਮੋਇਆ ਨਾਲੇ। ਨਾਨਕ ਜੁਗ ਜੁਗ ਜਾਨ ਸਿਜਾਣਾ, ਰੋਵੇ ਸੱਚ ਸਮਾਲੇ। ਵਾਹਿਗੁਰੂ ਜੀ ਕਾ ਖਾਲਸਾ।